ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਔਰ ਅੱਜ ਦੀ ਐਕਟੀਵਿਟੀ ਇੱਕ ਕਵਿਤਾ ਹੈ ਤਿਤਲੀ, ਜੋ ਕਿ ਅਸੀਂ ਛੋਟੇ ਛੋਟੇ ਬੱਚਿਆਂ ਨਾਲ ਮਿਲ ਕੇ ਬੋਲਾਂਗੇ। ਔਰ ਆਓ ਫਿਰ ਮਿਲਦੇ ਹਾਂ ਛੋਟੇ ਛੋਟੇ ਬੱਚਿਆਂ ਨੂੰ। ਹਾਂ ਵੀ ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੋ ਸਾਰੇ? ਸਾਰੇ ਬੱਚੇ ਠੀਕ ਹੈ? ਆਓ ਅੱਜ ਆਪਾਂ ਇੱਕ ਹੋਰ ਗਤੀਵਿਧੀ ਕਰਦੇ ਹਾਂ। ਗਤੀਵਿਧੀ ਹੈ ਤਿਤਲੀ ਕਵਿਤਾ। ਸਾਰੇ ਬੱਚਿਆਂ ਨੇ ਦੇਖੀ ਹੈ ਤਿਤਲੀ? ਤਿਤਲੀ ਦੇਖੀ ਹੈ ਨਾ ਸਾਰਿਆਂ ਨੇ? ਕਿਵੇਂ ਦੀ ਹੁੰਦੀ ਹੈ ਤਿਤਲੀ? ਐਵੇਂ ਦੀ। ਪਤਾ ਹੈ? ਸ਼ਾਬਾਸ਼। ਇਹਦਾ ਇੱਕ ਨਾਮ ਹੋਰ ਵੀ ਹੈ, ਕਿਸੇ ਬੱਚੇ ਨੂੰ ਪਤਾ ਇਹਦਾ ਨਾਮ ਦੂਜਾ ਕੀ? ਬਟਰਫਲਾਈ। ਕੀ ਨਾਮ ਹੈ? Very good. ਤਿਤਲੀ ਦਾ ਇੱਕ ਨਾਮ ਬਟਰਫਲਾਈ ਵੀ ਹੈ। ਤੇ ਤਿਤਲੀ ਕਿੱਥੇ ਰਹਿੰਦੀ ਹੁੰਦੀ ਹੈ? ਫੁੱਲਾਂ ਦੇ ਵਿੱਚ, ਫੁੱਲਾਂ ਉੱਤੇ ਰਹਿੰਦੀ ਹੈ। ਸ਼ਾਬਾਸ਼। ਕਿੱਥੇ ਰਹਿੰਦੀ ਤਿਤਲੀ? ਕਿੱਥੇ ਰਹਿੰਦੀ? ਆਓ ਫਿਰ ਸਾਰੇ ਬੱਚੇ ਮੇਰੇ ਨਾਲ ਮਿਲ ਕੇ ਕਵਿਤਾ ਬੋਲਣਗੇ ਤਿਤਲੀ ਰਾਣੀ, ਠੀਕ ਹੈ? ਬੋਲੋ, ਤਿਤਲੀ ਰਾਣੀ, ਤਿਤਲੀ ਰਾਣੀ, ਤਿਤਲੀ ਰਾਣੀ, ਤਿਤਲੀ ਰਾਣੀ। ਉੱਚੀ ਬੋਲੋ ਸਾਰੇ। ਤਿਤਲੀ ਰਾਣੀ, ਤਿਤਲੀ ਰਾਣੀ, ਰੰਗ ਬਰੰਗੀ ਬੜੀ ਸਿਆਣੀ, ਰੰਗ ਬਰੰਗੀ ਬੜੀ ਸਿਆਣੀ, ਤਿਤਲੀ ਰਾਣੀ, ਤਿਤਲੀ ਰਾਣੀ, ਰੰਗ ਬਰੰਗੀ ਬੜੀ ਸਿਆਣੀ, ਫੁੱਲਾਂ ਉੱਤੇ ਰਹਿੰਦੀ ਏ, ਬਾਈ ਫੁੱਲਾਂ ਉੱਤੇ ਰਹਿੰਦੀ ਏ, ਹੈਲੋ ਹੈਲੋ ਕਹਿੰਦੀ ਏ, ਫੁੱਲਾਂ ਉੱਤੇ ਰਹਿੰਦੀ ਏ, ਹੈਲੋ ਹੈਲੋ ਕਹਿੰਦੀ ਏ, ਹੈਲੋ ਹੈਲੋ ਕਹਿੰਦੀ ਏ। ਸੋ ਇਹ ਸੀ ਅੱਜ ਦੀ ਕਵਿਤਾ ਤਿਤਲੀ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ ਔਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।